ਮਸੀਤਾਂ, ਗੁਰਦੁਆਰਿਆਂ ਦੇ ਵਿੱਚ ਲੰਗਰ ਤੁਹਾਡੇ ਲਾਉਣ ਦਾ ਕੋਈ ਫਾਇਦਾ ਨਹੀਂ ਹੈ, ਕੋਈ ਫਾਇਦਾ ਨਹੀਂ ਹੈ ਤੁਹਾਡੇ। ਆਹ ਵੀਡੀਓ ਵੇਖੋ ਉੱਪਰ ਚੱਲਦੀ, ਫਿਰ ਕਰਦੇ ਹਾਂ ਆਪਾਂ ਗੱਲ।
ਮੈਂ ਕਿਹਾ, ਚੱਲ ਮਾਤਾ, ਤੈਨੂੰ ਛੱਡ ਕੇ ਆਵਾਂ। ਮੈਂ ਕਿਹਾ, ਕਿੱਥੇ ਛੱਡ ਕੇ ਆਣੇ? ਕਹਿੰਦਾ, ਕਿੱਥੇ ਤਾਂ ਛੱਡ ਕੇ ਆਵਾਂਗਾ। ਮੈਂ ਕਿਹਾ, ਮੈਂ ਉਤਰਦੀ, ਹੌਲੀ ਹੌਲੀ ਉਤਰ ਕੇ ਮੈਂ ਥੱਲੇ ਆਈ। ਮੈਨੂੰ ਕਹਿਣ ਲੱਗਾ, ਜਲਦੀ ਉਤਰ, ਨਹੀਂ ਮੈਂ ਧੱਕਾ ਦੇਣਾ। ਡਾਕਟਰ ਦੇ ਮੁੰਡੇ ਨੂੰ ਕੰਮ ਵੀ ਬੜਾ ਸੋਹਣਾ ਸਿਖਾਇਆ ਡਾਕਟਰੀ ਦਾ।
ਮਾਪੇ ਕੁਮਾਪੇ ਨਹੀਂ ਹੁੰਦੇ।
ਪੈਸੇ ਵੀ ਚੰਗੇ ਵੱਟਦਾ।
ਪੁੱਤ ਕਪੁੱਤ ਹੋ ਜਾਂਦੇ ਆ, ਵਾਕਿਆ ਸਹੀ ਗੱਲ ਆ।
ਕੁੜੀਆਂ ਵੀ ਅੱਛੇ ਘਰ ਵਿਆਹੀਆਂ ਨੇ। ਕੁੜੀਆਂ ਨੂੰ ਸਾਰਾ ਸਮਾਨ ਦਿੱਤਾ, 10-10 ਤੋਲੇ, ਚਾਰਾਂ ਨੂੰ ਸੋਨਾ ਪਾਇਆ, ਚਾਰਾਂ ਨੂੰ ਬੜਾ ਸੋਨਾ ਦਿੱਤਾ। ਤੇ ਹੁਣ ਨਹੀਂ ਮੇਰੀਆਂ ਬਣੀਆਂ। ਮੇਰੇ ਤਿੰਨ ਕਮਰੇ ਦਵਾਈਆਂ ਨਾਲ ਭਰੇ ਪਏ। ਮੈਨੂੰ ਤਾਂ ਰੋਂਦ ਆਂਦਾ ਵੇਖਣ ਲੱਗਿਆ ਵੀ ਕਮਰੇ ਕਿੱਦਾਂ ਭਰ ਕੇ ਰੱਖੇ ਹੋਏ ਸੀ। ਇੱਕ ਮਾਂ ਨੂੰ ਰੋਟੀ ਨਹੀਂ ਦੇ ਸਕਦਾ।
ਆ ਵੇਖ ਲਓ ਕਰਤੂਤਾਂ ਲੋਕਾਂ ਦੀਆਂ, ਕਿੰਨਾ ਕੁਛ ਕੀਤਾ ਇਸ ਮਾਂ ਨੇ ਆਪਣੇ ਬੱਚਿਆਂ ਲਈ। ਤੇ ਇੱਥੇ ਸਾਡੇ ਵਰਗੇ ਪੁੱਤ ਵੀ ਹੈਗੇ। ਸਾਡੀ ਮਾਂ ਹੀ ਸਾਡੀ ਪ੍ਰਾਪਰਟੀ ਆ, ਹੋਰ ਕੋਈ ਜ਼ਮੀਨ ਜਾਇਦਾਦ ਨਹੀਂ, ਪਰ ਫੇਰ ਵੀ ਆਪਣੇ ਇੱਥੇ ਹਿੱਕ ਨਾਲ ਲਾ ਕੇ ਰੱਖੀਦਾ ਮਾਂ ਆਪਣੀ ਨੂੰ, ਦਿਲ ਨਾਲ ਲਾ ਕੇ ਰੱਖੀਦਾ, ਕਦੀ ਕੋਈ ਦੁੱਖ ਨਹੀਂ ਦੇਈਦਾ ਉਹਨੂੰ। ਨਹੀਂ ਤਾਂ ਬੇਸ਼ੱਕ ਪੁੱਛ ਕੇ ਆਣ ਕੇ ਵੇਖ ਲਿਓ, ਪਿੰਡ ਦੇ ਵਿੱਚ ਕੋਈ ਵੀ ਪੁੱਛ ਸਕਦਾ ਆਣ ਕੇ ਵੀ ਕਿੰਨਾ ਪਿਆਰ ਕਰਦੇ ਅਸੀਂ ਆਪਣੇ ਮਾਪਿਆਂ ਨੂੰ। ਤੁਹਾਡੇ ਤੇ ਤਾਂ ਲੱਖ ਦੀ ਹੈ ਜਿਹੜਾ ਇਸ ਮਾਂ ਦਾ ਪੁੱਤ।